ਬਸ ਇੱਕ ਕੱਲਾ ਟੋਕਾ ਕਰਤਾ ਨਾ, ਪਸ਼ੂਆਂ ਨੂੰ ਦੇਖਣਾ ਵੀ ਨੀਰਾ ਚਾਰਾ ਪਾਉਣਾ, ਕੋਈ ਸੰਨੀ ਟੱਪਾ ਕਰਨਾ, ਸਾਰਾ ਦਿਨ ਸਕੂਲ ਸਕੂਲ ਦੇ ਜਵਾਕ ਕਿੱਥੋਂ ਮਾਸਟਰ ਨਾਲ ਬਾਹ ਪਿਆ।
ਮਿੰਦੋ ਯਾਰ, ਮੇਰਾ ਟਿਫਨ ਵੀ ਤਿਆਰ ਕਰ ਦੇ, ਕੱਖ ਹੀ ਪਾਈ ਜਾਏਂਗੇ ਤੂੰ ਦੱਸ।
ਕੱਖ ਤਾਂ ਮੈਂ ਪਾਉਣੀ ਆ, ਉਹੀ ਗੱਲ, ਹੋਰ ਕੀ ਤੂੰ ਪਾਏਗਾ?
ਹਾਂ,
ਟਿਫਨ ਤਿਆਰ ਕੀਤਾ ਪਿਆ, ਚੱਕ ਲੈ ਰੋਟੀ।
ਕਿੱਥੇ ਐ?
ਰਸੋਈ 'ਚ ਹੋਊਗੀ, ਹੁਣ ਮੇਰੇ ਮਗਰ ਬੰਨਿਆਗਾ।
ਕਦੇ ਜੀ ਵੀ ਕਹਿ ਲਿਆ ਕਰ ਕਦੇ।
ਆਹੋ ਜੀ, ਚੱਕ ਲੈ ਤੂੰ।
ਆਹ ਦੇਖ ਲੈ ਕਮਲੀ, ਕੱਲਾ ਗੁੜ ਨਾਲ ਰੋਟੀ ਬੰਨਤੀ ਦੱਸ ਤੂੰ ਦਾਲ।
ਕੀ ਹੋ ਗਿਆ?
ਉਹ ਯਾਰ ਮੇਰੀ ਰੋਟੀ ਦਾ ਚੱਜ ਨਾਲ ਬੰਨ੍ਹਦਾ ਯਾਰ ਕਦੇ।
ਲੈ ਬੰਨੀ ਤਾਂ ਪਈ ਆ ਗੁੜ ਨਾਲ, ਹੁਣ ਖਾਣੀ ਨਹੀਂ ਸੀ ਤੂੰ?
ਉਹ ਗੁੜ ਨਾਲ ਕੌਣ ਬੰਨ੍ਹਦਾ ਦੱਸ? ਕੋਈ ਸਬਜ਼ੀ ਸੁਬਜ਼ੀ ਹੈ ਨਹੀਂ ਸੀ ਘਰੇ?
ਸਬਜ਼ੀ ਤਾਂ ਪਈ ਸੀ, ਹੁਣ ਮੈਨੂੰ ਕੀ ਪਤਾ ਸੀ ਤੂੰ ਸਬਜ਼ੀ ਖਾਏਗਾ।
ਕਿਉਂ ਲੈ, ਹੋਰ ਰੋਟੀ ਨਾਲ ਕੀ ਖਾਂਦੇ ਹੁੰਦੇ ਦੱਸ?
ਗੁੜ ਨਾਲ ਵੀ ਖਾ ਲੈਂਦਾ ਮੇਰਾ ਪਾਪਾ ਤਾਂ। ਚੱਲ ਮੈਂ ਪਾ ਦਿੰਨੀ ਸਬਜ਼ੀ ਨਾਲ।
ਉਹ ਯਾਰ ਮੈਨੂੰ ਵੀ ਜਮਾ ਨਾ ਸਿੱਧਰੀ ਟੱਕਰੀ ਆ ਦੱਸ।
ਲੈ ਕਿਵੇਂ ਆ ਭਾਬੀ?
ਵਧੀਆ, ਤੂੰ ਦੱਸ ਦੇ ਉਰੇ ਕਿਵੇਂ ਆ?
ਠੀਕ ਆ, ਤਿਆਰ ਹੋ ਗਏ?
ਹਾਂ, ਮੈਂ ਤਾਂ ਤਿਆਰ ਹੀ ਸੀ ਬਸ, ਕਦੋਂ ਕੁ ਜਾਣਾ?
ਮੈਂ ਤਾਂ ਤਿਆਰ ਆ, ਮੈਂ ਤਾਂ ਗੱਡੀ ਕਰਾਈ ਬੈਠਾ।
ਬੇ ਗੱਡੀ ਕਰਾਈ ਆ?
ਹਾਂ। ਮਾਸਟਰ ਜੀ ਤੁਸੀਂ ਨਹੀਂ ਜਾਂਦੇ?
ਕਿੱਥੇ ਜਾਣਾ ਹੈ? ਉਹ ਯਾਰ ਮੈਂ ਯਾਰ ਜਾਣਾ ਤਾਂ ਮੈਂ ਡਿਊਟੀ ਤੇ ਜਾਣਾ ਸੀ ਮੈਂ ਤਾਂ ਯਾਰ, ਹੁਣ ਦੱਸ।
ਚੱਲ ਕੋਈ ਨਾ, ਮੈਂ ਚੱਲਦੀ ਆਂ ਤੇਰੇ ਨਾਲ, ਉਹੀ ਇੱਕੋ ਗੱਲ ਆ।
ਤੂੰ ਐਂ ਕਰ, ਮੈਂ ਤਾਂ ਡਿਊਟੀ ਦਾ ਟਾਈਮ ਹੋ ਰਿਹਾ, ਤੂੰ ਇਹਨਾਂ ਨੂੰ ਲੈ ਜਾ ਫਿਰ।
ਹਾਂ, ਇਹਨਾਂ ਤਾਂ ਫਿਰ ਲਿਜਾਊਂ ਯਾਰ, ਹੁਣ ਤੈਨੂੰ ਪਤਾ ਮੇਰਾ ਕੌਣ ਆ ਮਾਸਟਰ ਹਨਾ,
ਉਹ ਜਾਊਗਾ
ਆਹੋ ਉਹ ਤਾਂ ਹੈਗੀ
ਤੇ
ਵੇ ਅਸੀਂ।
ਹੈ ਬਿਲਕੁਲ।
ਬੁੜੀਆਂ ਦੀ ਲੋੜ ਆ ਉੱਥੇ, ਭੋਗ ਦਾ ਕੰਮ ਆ ਹਨਾ।
ਹਾਂ
ਤਿਆਰ ਹੋ ਗਈਆਂ ਤੁਸੀਂ?
ਚੱਲ ਤੂੰ ਇਹਨਾਂ ਨਾਲ ਜਾਓ ਤੁਸੀਂ, ਠੀਕ ਹੈ ਨਾ?
ਹਾਂ, ਬਿਮਲਾ ਤਿਆਰ ਹੈ?
ਬਿਮਲਾ ਕੋਲੇ ਜਾਣਾ ਬਸ ਮੈਂ, ਤੂੰ ਐ ਕਰ, ਤੂੰ ਜਲਦੀ ਜਲਦੀ ਤਿਆਰ ਹੋ ਜਾ।
ਚੱਲ ਮੈਂ ਝੋਲਾ ਚੱਕ ਲਾ, ਤੂੰ ਬਿਮਲਾ ਨੂੰ ਕਹਿ ਮਿਲਦੇ ਆ ਬਾਹਰ ਚ।
ਮੈਂ ਬਸ ਠੀਕ ਆ, ਠੀਕ ਆ, ਮੈਂ ਬਿਮਲਾ ਕੋਲੇ।
ਠੀਕ ਆ, ਹੁਣ ਅੱਜ ਦਾ ਦਿਨ ਹੀ ਲੈ ਜਾ ਗੁੜ ਨਾਲ ਰੋਟੀ, ਕੱਲ ਨੂੰ ਪਾਉਂਗਾ, ਭੋਗ ਤੇ ਜਾਵਾਂ ਬੁੜੇ ਦੇ।
ਚੱਲ ਠੀਕ ਹੈ ਫਿਰ।
ਹੋਰ ਜੀ ਤੂੰ ਐ ਨਾ ਕਰਿਆ ਕਰ, ਚੱਕ ਲੈ।
ਉਹ ਤੇਰਾ ਤਾਂ ਰੋਜ਼ ਦਾ ਇਹੀ ਕੰਮ ਹੈ ਤੇਰਾ ਤਾਂ।
ਇਹਨੂੰ ਡੁੱਬੜੇ ਨੂੰ ਗਰਮੀ 'ਚ ਵੀ ਨਮੂਨੀਆ ਚੜਿਆ ਰਹਿੰਦਾ, ਤੱਤੇ ਪਾਣੀ ਨਾਲ ਨਹਾਉਣ ਨੂੰ ਦੱਸ ਕੀ ਆ ਤੇ ਤੂੰ ਨਾਲ ਲੋਕਾਂ ਦੇ ਵੀ ਬੰਦੇ ਹੀ ਆ, ਖੇਤ ਹੀ ਨਾ ਆਉਂਦੇ ਆ। ਮਰੇ ਸਾਰਾ ਦਿਨ ਚੁੱਲ੍ਹੇ ਨਾਲ।
ਭਾਬੀ, ਓ ਭਾਬੀ, ਕਿਵੇਂ ਆ?
ਆ ਜਾ ਬਈ, ਮੈਂ ਤਾਂ ਠੀਕ ਆ, ਤੈਨੂੰ ਇਹ ਡੀਕੀ ਜਾਂਦੀ ਸੀ, ਮੈਂ ਕਿਹਾ ਕੋਈ ਸੁਨੇਹਾ ਸੁਨੇਹਾ ਲੈ ਕੇ ਨਹੀਂ ਆਇਆ।
ਲੈ ਤੂੰ ਸੁਨੇਹਾ ਕਿਉਂ, ਤਿਆਰ ਹੋ ਗਈ ਤੂੰ?
ਬਈ ਮੈਂ ਤਾਂ ਅੱਜ ਤੜਕੇ 4 ਵਜੇ ਉੱਠ ਕੇ ਸਾਰਾ ਕੰਮ ਕਰ ਲਿਆ ਸੀ।
ਲੈ ਇਹ ਤਾਂ ਕੰਮ ਵਧੀਆ ਕੀਤਾ ਤੈਂ।
ਹੋਰ
ਉਹ ਮੈਨੂੰ ਤਾਂ ਤੇਰੇ ਤੇ ਹੀ ਆਸਾਂ ਨੇ ਉੱਥੇ, ਫਿਰ ਭਲਾ ਤੇਰੇ ਤੋਂ ਬਿਨਾਂ ਬੈਣ ਕੌਣ ਪਾਊ ਹਨਾ।
ਆਹੋ, ਤੈਨੂੰ ਪਤਾ ਹੀ ਆ ਫਿਰ ਪਿੰਡ।
ਮੇਰੀ ਥੋੜੀ ਜਿਹੀ ਇੱਜ਼ਤ ਬਣ ਜੂ ਵੀ ਚਾਰ ਬੁੜੀਆਂ ਨਾਲ ਆ ਗਈਆਂ ਬੰਦੇ ਦੇ।
ਆਹੋ, ਕਿਉਂ ਕਿਉਂ ਟੈਨਸ਼ਨ ਲੈਣਾ ਹੁੰਦਾ ਸਾਡੇ ਸਿਰ ਤੇ?
ਹਾਂ
ਦੇਖ ਤੈਨੂੰ ਪਤਾ ਸਾਡੀ ਜੋੜੀ ਤਾਂ ਮਸ਼ਹੂਰ ਆ ਊਂ ਹਨਾ।
ਪੂਰੀ ਪੂਰੀ। ਲੈ ਮੈਂ ਉਧਰ ਜਾ ਆਇਆ, ਕਿਹਾ ਆਇਆ ਬੰਤ ਨੂੰ।
ਅੱਛਾ, ਤਿਆਰ ਹੋ ਗਈ ਵੀ?
ਹਾਂ ਹਾਂ, ਸੂਟ ਨੀ ਮੈਂ ਧਿਆਨ ਮਾਰਿਆ, ਮਾਸਟਰ ਖੜਾ ਸੀ ਲਵੇ।
ਕਿਹੋ ਜਿਹਾ ਸੂਟ ਪਾਇਆ ਉਹਨੇ? ਹੂੰ, ਅੱਛਾ
ਹਾਂ ਮੈਂ ਨੀ ਫਿਰ ਬਾਹਲਾ ਧਿਆਨ ਮਾਰਿਆ।
ਅੱਛਾ,
ਹੋਰ ਹੁਣ ਤੈਨੂੰ ਪਤਾ ਤਾਂ ਹੈਗਾ ਨਾਲ ਉਹਦੇ ਸੁਭਾਅ ਦਾ, ਇੱਕ ਤਾਂ ਉਹ ਚਾਰੇ ਪੈਰ ਚੱਕ ਕੇ ਪੈ ਜਾਂਦੀ ਹੈ ਜੇ ਮੈਂ ਮਾੜਾ ਜਿਹਾ ਛੇੜਦਾ। ਤੂੰ ਤਾਂ ਭਲਾ ਚੱਲ ਮੇਰਾ ਗੁੱਸਾ ਨਹੀਂ ਕਰਦੀ ਹੈ।
ਹਾਂ, ਮੈਂ ਤਾਂ ਫਿਰ ਆਇਆ ਨਾ ਤੇਰੇ ਨਾਲ, ਚਲ ਮੋਹ ਪਿਆਰ ਵਾਲੀ ਗੱਲ ਹੁੰਦੀ ਆ।
ਹਾਂ ਤੇ ਉਹ ਬਾਈ ਬਾਈ ਵਗ ਗਿਆ ਕੰਮ ਤੇ।
ਮੈਂ ਲੋ ਵੀ ਇੱਥੇ ਹੀ ਫਿਰਦਾ ਗਾ, ਤੂੰ ਐਂ ਕਹਿਦੀ ਮੇਰੀ ਗੱਲ ਨਹੀਂ ਕੋਈ।
ਤੇ ਫਿਰ ਦੱਸ ਤਾਂ ਦੇ, ਮੈਂ ਉੱਚੀ ਬੋਲੀ ਜਾਂਦਾ। ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ, ਕਿਵੇਂ ਆ ਤੂੰ?
ਉਹ ਮੈਂ ਤਾਂ ਉਹ ਭੋਗ ਜੇ ਤੇ ਜਾਣਾ ਸੀਗਾ, ਰਿਸ਼ਤੇਦਾਰੀ 'ਚ ਮਰਗ ਹੋ ਗਈ ਸੀ।
ਹਾਂ, ਅੱਛਾ,
ਹਾਂ ਉਹ ਕਹਿਣ ਆਇਆ ਸੀ ਭਰਜਾਈ ਨੂੰ।
ਉੱਥੇ ਭੋਗ ਤੇ ਜਾਣਾ ਅੱਜ ਅਸੀਂ ਨੇ। ਆਹੋ,
ਅੱਛਾ, ਇਹਨੂੰ ਲੈ ਕੇ ਜਾ ਰਿਹਾ?
ਹਾਂ ਹਾਂ ਹਾਂ। ਤੇ ਮੈਂ ਪਤਾ ਕਿੱਦੇ ਦਾ ਕਿਹਾ ਸੀਗਾ।
ਚੱਲ ਚੱਲੀਏ ਫਿਰ ਆਪਾਂ ਲੇਟ।
ਹਾਂ।
ਹਾਂ।
ਮੇਰੀ ਗੱਲ ਸੁਣੋ ਜੀ, ਪਾਣੀ ਤੱਤਾ ਹੋ ਗਿਆ, ਨਹਾ ਲਿਓ ਚੰਗਾ, ਅਸੀਂ ਜਾ ਆਈਏ ਫਿਰ ਟਾਈਮ ਨਾਲ ਮੁੜ ਆਵਾਂਗੇ ਆਥਣੇ।
ਮੇਰੀ ਗੱਲ ਸੁਣ।
ਨਾਲੇ ਤਾਂ ਸੰਨੀ ਕਰਦੀ, ਨਾਲੇ ਨਾ ਮੂੰਗੀ ਦਾਲ ਉਬਲਮੀ ਧਰਦੀ, ਤੜਕਾ ਮੈਂ ਆਪੇ ਲਾ ਲੂੰਗੀ ਆ ਕੇ।
ਹਾਂ,
ਚੰਗਾ।
ਮੂੰਗੀ ਦਾਲ ਦੂਲ ਤਾਂ ਪਾ ਕੇ ਬਣਾਵਾਂਗੇ। ਮੈਂ ਨੀ ਤੋਰਦਾ ਕੱਲੀ ਨੂੰ ਤੈਨੂੰ, ਮੈਂ ਨਾਲ ਜਾਊਂ।
ਕਿਉਂ?
ਐਂ ਕਾਹਨੂੰ ਕਰਦਾ ਬਾਈ ਯਾਰ?
ਆਹੋ। ਤੂੰ
ਲੈ ਮੈਂ ਤਾਂ ਕਹੀ, ਮੈਂ ਗੱਡੀ ਕਰਾ ਰੱਖੀ ਆ, ਬਹੁਤ ਬਲਾਈ ਸੋਹਣੀ ਗੱਡੀ ਕਰਾਈ ਹੋਈ ਆ ਮੈਂ। ਹਾਂ।
ਅੱਛਾ, ਫਿਰ ਮੇਰੇ ਨਾਲ ਕਿਹੜਾ ਭਾਰ ਮਰ ਜੂ ਤੇਰੀ ਗੱਡੀ?
ਓਏ ਐਂ ਆ, ਪਤਾ ਕੀ ਆ, ਬੰਦਾ ਤਾਂ ਮੈਂ ਹੈਗਾ,
ਹਾਂ।
ਹੋਰ
ਬੁੜੀਆਂ ਹੀ ਦਾ ਕੰਮ ਹੁੰਦਾ ਉੱਥੇ ਭੋਗ ਤੇ। ਮੈਨੂੰ ਐ ਤੂੰ ਕੰਮ ਕੁਮ ਕਰ ਲੇਗਾ?
ਬਸ ਤੂੰ ਛੜਾ ਬੰਦਾ ਯਾਰ, ਤੇਰੇ ਨਾਲ ਕੀ ਮਤਲਬ ਹੋਇਆ ਯਾਰ।
ਲਾਏ।
ਓਏ ਐ ਯਾਰ, ਲੈ ਆ,
ਹਾਂ।
ਹੋ ਗਈ ਤਿਆਰ ਤੂੰ?
ਲੈ ਆ ਗਈ ਹੈ।
ਨੀ ਤੂੰ ਤਾਂ ਪਰਸ ਵੀ ਲੈ ਆਈ।
ਨਹੀਂ, ਇਹਦੇ ਤਾਂ ਮੈਂ ਉਹ ਚੁੰਨੀ ਜਿਹੀ ਪਾਈ ਸੀਗੀ ਤੇ ਬੋਤਲ ਚੱਕ।
ਬੱਲੇ, ਉਹ ਭਰਜਾਈ ਬੋਤਲੀ ਵਾਹਵਾ ਸੋਹਣੀ ਲਈ ਫਿਰਦੀ ਆ।
ਮੈਂ ਪਾਣੀ ਦੀ ਤੇਹ ਲੱਗ ਜਾਂਦੀ ਹੁੰਦੀ ਐ ਮੈਂ ਕਿਹਾ।
ਅਸੀਂ ਫਿਰ ਬਾਹਰਲਾ ਪਾਣੀ ਪੀਂਦੀਆਂ ਪੂੰਦੀਆਂ ਨੀ ਨਾ, ਕੀ ਪਤਾ ਕਿਹੋ ਜਿਹਾ।
ਨਾਲੇ ਬੂੰਦੀ ਪਾ ਲਿਆ ਮੰਗਾ ਉੱਥੇ ਜੇ ਹੋਈ ਤਾਂ।
ਲੈ, ਬੇਇੱਜ਼ਤੀ ਨਾ ਕਰਾ ਦੀ ਉੱਥੇ ਮੇਰੀ, ਬੂੰਦੀ ਪਾ ਲਿਆ।
ਚੰਗਾ ਨਹੀਂ ਪਾਉਂਦੀਆਂ ਗੁੱਸਾ ਕਰਾ।
ਚੱਲ ਚੰਗਾ ਜੀ, ਅਸੀਂ ਜਾ ਆਈਏ।
ਨਹੀਂ ਨਹੀਂ, ਮੈਂ ਜਾਊਂਗਾ ਨਾਲ।
ਚੱਲ ਚੰਗਾ ਬਾਈ। ਨੂੰ ਆ ਕਿੱਧਰੋਂ ਕਰ ਲਿਆ ਤੂੰ ਤਿਆਰ?
ਮੈਂ ਕਦੋਂ ਔਰ ਆਪਣੀ ਮੈਂ ਤਾਂ ਕਿਹਾ ਹੀ ਨਹੀਂ ਸੀ, ਆਪ ਹੀ ਨਾਲ ਲੰਘ ਗਿਆ।
ਭੱਗ ਜਾਣ ਦੇ ਯਾਰ ਬਈ ਯਾਰ, ਉੱਥੇ ਮੇਰੀ
ਨਹੀਂ, ਮੈਂ ਵੀ ਤਾਂ ਮਾਸਟਰ ਨੂੰ
ਓਏ ਤੂੰ
ਬੇਇੱਜ਼ਤੀ ਹੋ ਜੂ।
ਘਰੇ ਛੱਡ ਕੇ ਆਈ ਆਂ, ਤੂੰ ਸੱਗੀ ਦਾ ਪਰਾਂਦਾ ਚੱਕ ਲੈਨੀ ਆ, ਉੱਥੇ ਸੁੱਖ ਨੂੰ ਜਲੇਬੀਆਂ ਖਾਵਾਂਗਾ,
ਸੋਹਣਾ ਨਹੀਂ ਲੱਗਣਾ ਭਾਈ ਮੇਰਿਆ।
ਉਹ ਯਾਰ ਪਤਾ ਕੀ ਆ, ਸੀਟ ਥੋੜੀਆਂ ਨੇ ਉਹਦੇ ਚ, ਪੂਰੀਆਂ ਪੂਰੀ ਗੱਡੀ ਕਰਾਈ।
ਰੋਸਤੀ ਕਰਾਂਗੇ ਤੂੰ ਬਸ। ਮੇਰੀ ਗੱਲ ਸੁਣ ਬਾਈ, ਐ ਕਰ, ਉੱਥੇ ਬੁੜੀਆਂ ਬੁੜੀਆਂ ਦਾ ਕੰਮ ਆ, ਅਸੀਂ ਰੋਣਾ ਧੋਣਾ ਹੁੰਦਾ ਹਨਾ।
ਹੋਰ ਜੀ ਤੁਸੀਂ ਕੀ ਕਰੋਗੇ ਉੱਥੇ ਐਵੇਂ?
ਤੁਸੀਂ ਕੀ ਕਰੋਗੇ ਉੱਥੇ? ਤੁਸੀਂ ਘਰੇ ਰਹੋ।
ਇਹੀ ਤਾਂ ਮੈਂ ਕਹਿਣਾ।
ਫਿਰ ਐਂ ਕਰੋ, ਤੁਸੀਂ ਵਗ ਜਾਓ, ਇਹਨੂੰ ਵੀ ਰਹਿ ਜਾਣ ਦੋ।
ਹੈਗਾ ਸਾਡੇ ਨਾਲ ਇਹ।
ਓਹੋ
ਨਾ ਨਾ, ਮੇਰਾ ਕਿਵੇਂ ਸਰੂ, ਕਮਾਲ ਹੋ ਗਈ।
ਉਹ ਮੈਂ ਵੀ ਜਾਊਂਗਾ, ਮੈਂ
ਮਰਿਆ ਤਾਂ ਇਹਨਾਂ ਦਾ।
ਚੱਲ ਚੱਲ
ਤਾਂ ਜਾਊਂਗਾ।
ਚੱਲ ਲੈ ਲੈ ਤੂੰ ਨਾਲ।
ਦੇਖ ਲਾ ਭਰਾਵਾ, ਆ ਜਾ ਫਿਰ।
ਹਾਂ, ਮੈਂ ਤਾਂ ਤਿਆਰ ਹੀ ਆ।
ਤੂੰ ਤਿਆਰ ਆ ਹੁਣ? ਉਹ ਮੈਂ ਤਾਂ ਐਂ ਕਹਿੰਦਾ ਸੀ, ਤੇਰੀਆਂ ਮੱਝਾਂ ਮੁੱਝਾਂ ਨੂੰ ਪਾਉਣਾ ਹੋਊਗਾ ਹਰਾ ਹੋਰਾ ਤੈਂ।
ਹੋਰ ਨਾਲੇ ਨਾਤੇ ਨੀ
ਨਹੀਂ,
ਮੈਂ ਤਾਂ ਪਹਿਲਾਂ, ਮੈਨੂੰ ਤਾਂ ਕੰਮ ਨਹੀਂ, ਮੇਰੇ ਤਾਂ
ਤੁਸੀਂ ਅਜੇ।
ਕੁਝ ਨਹੀਂ ਹੁੰਦਾ, ਮੈਂ ਐਂ ਪੱਗ
ਸਰਦਾ ਨਹੀਂ।
ਚੱਲ ਬੇ, ਉੱਥੇ ਟਾਈਮ ਹੋ ਜਾਊਗਾ, ਬੁੜਾ ਡਿੱਕੀ ਜਾਂਦਾ ਹੋਊਗਾ।
ਲਪੇਟ ਲਈ, ਨਹਾਉਣ ਨੂੰ ਕੀ ਹੈਗਾ। ਮੈਂ
ਆਏ ਤੈਨੂੰ ਰੋਈਏ ਜਾ ਕੇ ਹੋਰ ਤੁਰਿਆ ਨਹੀਂ ਆਇਆ।
ਚੱਲ ਆ ਜਾ ਫਿਰ, ਆ ਜਾ, ਕੋਈ ਨਹੀਂ, ਆ ਜਾ ਆ ਜਾ।
ਪਾਣੀ ਦੀ ਬੋਤਲ ਚੱਕ ਲੈ। ਵੇ ਗੱਡੀ ਕਿੱਥੇ ਚਲਾਈ ਐ ਤੂੰ?
ਉਹ ਲੈ ਆ, ਲਿਆਓ ਬੜੀ ਗੱਡੀ, ਪਤਾ ਗੱਡੀ ਕਿੰਨੀ ਘੈਂਟ ਲੈ ਆ ਮੈਂ।
ਇੰਨੀ ਵੱਡੀ ਕਰਾਈ ਫਿਰ ਤਾਂ।
ਹਾਂ।
ਆ ਲੈ ਮਾਸਟਰ ਵੀ ਆ ਗਿਆ। ਹਾਂ ਆ ਵਧੀਆ ਹੋ ਗਿਆ ਬਾਈ, ਤੂੰ ਆ ਗਿਆ।
ਹੋਰ ਔਰ ਮੈਂ ਵੀ ਚੱਲਦਾ ਭੋਗ ਤੇ, ਮੈਨੂੰ ਦੋਨਾਂ ਨਾਲ ਤੁਹਾਡੇ ਹੈ।
ਚਲੋ ਚਲੋ
ਉਹ
ਹਾਂ।
ਬੇ
ਚਲ ਚੱਲ।
ਮਾਸਟਰ ਜੀ ਗੱਲ,
ਤੈਨੂੰ ਕੀ ਹੋ ਗਿਆ? ਤੂੰ ਤਾਂ ਸਕੂਲ ਗਿਆ ਸੀਗਾ।
ਉਹ ਸਾਡੀ ਛੁੱਟੀ ਹੋ ਗਈ ਸਕੂਲ 'ਚ, ਸਾਡੇ ਆਪਣਾ ਜਿਹੜੇ ਛੁੱਟੀਆਂ ਸੀ ਨਾ ਅੱਜ ਉਹਨਾਂ ਦੀਆਂ ਬੱਚਿਆਂ ਦੀਆਂ ਅੱਜ।
ਫਿਰ ਐ ਕਰ, ਮੇਰੀ ਗੱਲ ਸੁਣ, ਛੁੱਟੀ ਤਾਂ ਹੈਗੀ, ਤੂੰ ਅੱਜ ਰੈਸਟ ਕਰ।
ਹਾਂ, ਕਿਉਂ ਰੈਸਟ ਕਾਹਦੇ ਵਾਸਤੇ ਕਰਾਂ ਮੈਂ?
ਹਾਂ ਮਾਸਟਰ ਜੀ, ਉਹ ਪਤਾ ਗੱਲ ਕੀ ਆ ਮਾਸਟਰਾ,
ਆਏ ਕਿਵੇਂ ਰੈਸਟ ਕਰ?
ਹਾਂ
ਤੇਰੇ ਕੋ
ਮੇਰੀ ਗੱਲ ਸੁਣ,
ਹਾਂ, ਦੱਸ।
ਸੱਪ ਲੜਦਾ ਗਾ, ਚੁੱਪ ਕਰ ਜਾ।
ਗੱਡੀ ਮੈਂ ਕਰਾਈ ਆ ਛੋਟੀ, ਜਗ੍ਹਾ ਹੈ ਨਹੀਂ ਉਹ ਚ ਇੰਨੀ।
ਅੱਛਾ।
ਅਸੀਂ ਜਾਏ ਆਉਣਗਾ।
ਤੂੰ ਰੈਸਟ ਕਰ ਲੈ ਨਾ, ਤੂੰ ਕੀ ਕਰੇਗਾ ਉੱਥੇ ਯਾਰ?
ਉਹ ਨਹੀਂ ਭਰਾਵਾ, ਸਾਨੂੰ ਭਰਾਵਾ ਤੇਰੇ ਤੇ ਛੜੇ ਤੇ ਭਰਾਵਾ ਸਾਨੂੰ ਭਰੋਸਾ ਨਹੀਂ ਹੈਗਾ
ਆ ਦੇਖੋ, ਆ ਦੇਖੋ, ਆ ਗੱਲ ਠੀਕ ਆ ਤੇਰੀ,
ਲੈ ਦੱਸ, ਕਮਾਲ ਹੋ ਗਈ ਯਾਰ, ਐ ਮੇਰੀ
ਹੈ।
ਆਪਾਂ ਚੱਲਾਂਗੇ।
ਕਮਾਲ ਕਰੀ ਜਾਂਦਾ ਮਾਸਟਰਾ,
ਉਹ ਅਸੀਂ ਨਾਲ ਹੀ
ਹਾਂ
ਰੈਪੂਟੇਸ਼ਨ ਹੈ ਮੇਰੀ।
ਚੱਲਦੇ ਆ ਤੇਰੇ।
ਹਾਂ,
ਉਹ ਕੋਈ ਗੱਲ ਨਹੀਂ ਭਰਾ ਮੇਰੇ, ਅਸੀਂ ਨਾਲ ਹੀ ਚੱਲਦੇ
ਹਾਂ ਹਾਂ,
ਤੂੰ ਇਹਨੂੰ ਮੈਂ ਲਾਉਣਾ ਅੰਦਰ ਪਰ ਹੋਰ
ਆ ਤੇਰੇ। ਇਹਨੂੰ ਨਾਲ
ਐ ਤਾਂ ਯਾਰ ਇਹ ਕੋਈ ਆਂਢ ਗੁਆਂਢ ਦਾ
ਹੋਰ ਚੱਲ ਬਾਈ, ਚੱਲ ਚੱਲ।
ਚੱਲ ਆ ਬਈ ਲਾ।
ਫਾਇਦਾ ਦੱਸ ਕੀ ਆ, ਦੇਖ ਲੈ ਭਰਜਾਈ ਬਾਕੀ।
ਹੋਰ ਹੋਰ ਮੇਰਾ
ਬੇ ਤੂੰ ਘਰੇ ਰਹਿ ਜਾਂਦਾ ਤੂੰ।
ਉਹ ਨਹੀਂ, ਤੂੰ
ਨਹੀਂ
ਸਾਥ ਹੋ ਗਿਆ।
ਚੱਲ।
ਨਹੀਂ, ਨਾਲ ਜਾਊਗਾ, ਕੁਛ ਨਹੀਂ ਹੁੰਦਾ।
ਮੈਂ ਕਹਿੰਦਾ ਫਿਰ ਭਰਜਾਈ, ਓ ਮੈਂ ਕਹਿੰਦਾ ਫਿਰ ਮਾਸਟਰ ਜੀ ਤੁਸੀਂ ਜਾਇਓ।
ਕਿਉਂ
ਆਹੋ,
ਉਹ ਨਹੀਂ, ਸਾਰੇ ਚੱਲਾਂਗੇ ਆਪਾਂ।
ਨਹੀਂ ਚੱਲਾਂਗੇ ਆਪਾਂ ਸਾਰੇ।
ਉਹ ਮੈਂ ਕੀ ਕਰੂੰਗਾ, ਜਗ੍ਹਾ ਹੈ ਨਹੀਂ ਫਿਰ। ਹੈਂ।
ਤੇਰੇ ਬਿਨਾ ਮੈਂ ਬੁੜੇ ਨੂੰ ਕਿੱਥੇ ਜਾਣਦੀ ਆ?
ਚਲੋ ਤੁਸੀਂ ਗੱਡੀ 'ਚ ਬੈਠੋ, ਮੈਂ ਤੇਰੇ ਨਾਲ ਇੱਕ ਗੱਲ ਕਰਨੀ ਹੈ। ਨਹੀਂ ਖੜ ਜਾ ਤੂੰ।
ਮਾਸਟਰਾ, ਤੂੰ ਤਾਂ ਐਵੇਂ ਆਪਦੀ ਛੁੱਟੀ ਖਰਾਬ ਕਰ।
ਬੈਠੋ ਤੁਸੀਂ, ਆ ਗਏ ਆ ਗਏ, ਬੈਠੋ ਤੁਸੀਂ।
ਨਾ ਮੇਰੀ ਗੱਲ ਸੁਣਨੀ, ਮੇਰੇ ਪ੍ਰਾਹੁਣੇ ਤਾਂ ਤੂੰ ਕਿਹਾ ਨਹੀਂ ਹੈਗਾ ਵੀ ਘਰੇ ਰਹਿ ਜਾ, ਤੇ ਆਪਦੇ ਵੇਲੇ ਟੱਪਦੀ ਆਂ, ਤੂੰ ਮੂਹਰੇ ਬਹਿ ਕੇ ਜਾਣਾ ਉਹਦੇ ਨਾਲ।
ਨਹੀਂ ਮੂਹਰੇ ਕਿਉਂ ਬਹਿਣਾ ਮੈਂ ਉਹਦੇ ਨਾਲ? ਉਹੀ ਗੱਲ ਤੈਨੂੰ ਪਤਾ ਹੀ ਹੈ, ਫਿਰ ਠੰਡੇ ਠੁੰਡੇ ਪੀ ਲਾਂਗਾ ਰਸਤੇ 'ਚ।
ਠੰਡੇ ਤੇ ਗਿੱਜੀ ਹੋਈਆਂ ਸੜੀ ਵੀ ਐ। ਭੇਡੇ ਮਾਸਟਰ ਇੰਨੀ ਤਨਖਾਹ ਲੈ ਕੇ ਆਉਂਦਾ, ਤੈਨੂੰ ਉਹ ਨੀ ਵਧੀਆ ਲੱਗਦਾ?
ਨੰਨੂ ਕਿੱਥੇ ਨੀ ਕੋਈ ਕੰਮ ਤਾਂ ਕਰਾਉਂਦਾ ਨੀ, ਨਾ ਤਾਂ ਨੀਰਾ ਪਾਵੇ ਹੈ, ਨਾ ਪਸ਼ੂਆਂ ਦਾ ਗੋਹਾ ਇੱਧਰ ਉੱਧਰ ਕਰੇ, ਸਾਰਾ ਦਿਨ ਬਜਾ।
ਨਾ ਮੇਰੀ ਗੱਲ ਸੁਣ ਲੈ, ਤੈਨੂੰ ਪਹਿਲਾਂ ਕਹਤਾ ਸ਼ੀਸ਼ੇ ਵਾਲੇ ਪਾਸੇ ਮੈਂ ਬੈਠੂ।
ਮੈਂ ਬੈਠੂ, ਘਰਵਾਟ ਹੁੰਦੀ ਆ।
ਆ ਜਾਓ ਆ ਜਾਓ।
ਦੇਖ ਮੇਰੀ ਗੱਲ ਸੁਣ ਲੈ, ਪਹਿਲਾਂ ਗੱਲ ਖੋਲੀ ਚੰਗੀ ਸੀ, ਮੈਨੂੰ ਆਉਂਦੀਆਂ ਉਲਟੀਆਂ।
ਮੈਨੂੰ ਤਾਂ ਆਪ ਆਉਂਦੀ ਆ ਗੇੜ ਗਏ, ਕੀ ਗੱਲ ਐ?
ਦੇਖ
ਲੈ ਉਹ ਭਾਈ ਜਾਉਂਗੀਆਂ ਕਿ ਨਹੀਂ, ਮੈਨੂੰ ਐ ਦੱਸੋ ਤੁਸੀਂ।
ਮੈਨੂੰ ਤਾਂ ਹੁੰਦੀ ਆ ਘਰਵਾਟ, ਮੈਂ ਤਾਂ ਸੀਸੇ ਵਾਲੇ ਪਾਸੇ ਬੈਠੂ।
ਹਾਂ ਨਾ ਭਾਈ ਦੇਖ ਮੇਰੀ ਗੱਲ, ਆਏਂ ਕਿਵੇਂ ਬਹਿ ਜਾ?
ਚੰਗਾ ਬਹਿ ਜਾ ਫਿਰ। ਉਹ ਲੈ ਫਿਰ ਹੋਰ ਹੁਣ
ਲੈ ਆਏਂ ਕਿਵੇਂ ਬਹਿ ਜਾ? ਲੈ ਇੱਧਰ ਆਇਓ ਜੀ ਤੁਸੀਂ, ਗੱਲ ਸੁਣੋ ਜੀ।
ਚੱਲ ਚੰਗਾ, ਤੂੰ ਬਹਿ ਜਾ।
ਜੀ ਕਿ ਤੇਰਾ ਬੰਬ ਸਿੱਟ ਦੂੰਗਾ ਫਿਰ।
ਤੇਰਾ ਜੀ ਕੀ ਫਿਰ
ਚੱਲ
ਕੀ
ਬੰਬ
ਤੂੰ ਬਹਿ ਜਾ।
ਕਹਿੰਦਾ ਏ?
ਸਿੱਟ ਦੂਗਾ।
ਕੀ ਕਹਿੰਦਾ ਕੀ ਹੈ?
ਉਹ ਚਲੋ ਭਾਈ ਚਲੋ,
ਮੇਰੀ ਗੱਲ ਸੁਣੋ।
ਕਮਾਲ ਆ ਬਾਈ, ਮੈਂ
ਨਾ
ਲੇਟ ਟਾਈਮ ਵੀ ਬਹੁਤ ਹੋਈ
ਕੁਝ ਨਹੀਂ ਕਹਿੰਦਾ, ਮੈਂ ਕੀ
ਨਾ ਨਾ,
ਜਾਂਦਾ।
ਕਹਿਣਾ।
ਮੈਂ ਗੱਡੀ ਦੇ ਲਵੇ ਸ਼ੀਸ਼ੇ ਕਣੀ ਜੀ ਮੈਂ ਬੈਠੀ, ਤੁਹਾਨੂੰ ਪਤਾ ਨਾ ਮੈਨੂੰ ਉਲਟੀਆਂ ਲੱਗਦੀਆਂ।
ਆ ਇਹਨੂੰ ਇਹਦਾ ਜੀ ਕੱਚਾ ਹੁੰਦਾ ਯਾਰ।
ਹਾਂ
ਚੱਲ
ਫਿਰ ਮੈਂ ਤਾਂ ਜਾਂਦੀ ਨੀ, ਰੋਲਾ ਤੂੰ ਹੀ ਰਾਏ ਪਾਇਆ ਈ ਬੈਣ ਬੁੜੇ ਨੇ।
ਪਾਏ ਆਉਂਗੀ ਫਿਰ।
ਆ
ਉਹ ਨਾ ਨਾ, ਐ ਕਾਹਨੂੰ ਕਰਦੀ ਆ ਮਿੰਦੋ, ਤੇਰੇ ਬਿਨਾ ਭਲਾ ਉੱਥੇ ਮੇਰਾ ਮਤਲਬ ਉਹਦਾ ਉੱਥੇ ਨਹੀਂ ਬੁੜੀਆਂ ਦਾ ਬਈ ਹੱਕ ਬਣਦਾ ਜਾਣ ਦਾ।
ਆਹੋ ਲੈ ਦੇਖੋ ਜੀ, ਦੇਖੋ ਜੀ।
ਭਰਜਾਈ ਤੂੰ ਐ ਕਰ, ਸੰਤਰੇ ਟੌਫੀ ਨਾਲ ਲੈ ਕੇ ਚੱਲ ਤੂੰ।
ਨਾ ਨਾ ਭਾਈ, ਮੈਂ
ਹਾਂ
ਇਹਨੂੰ ਚਾਹੇ ਚਾਰ ਸੰਤਰੇ ਲੈ ਦੋ, ਪਰ ਸੀਸੇ ਕੰਨੀ ਤਾਂ ਮੈਂ ਹੀ ਬੈਠੂ, ਮੈਨੂੰ ਤਾਂ ਕਰਵਾਟ
ਸ਼ੀਸ਼ੇ ਕਣੀ ਤੇ ਦੇਖ ਮੈਂ ਬੈਠ। ਨਾ ਭਾਈ ਸ਼ੀਸ਼ੇ ਕਣੀ ਤੇ ਮੈਂ ਬੈਠੀ, ਫਿਰ ਜੇ ਤੇਰੀ ਹਿੰਮਤ ਹੈ ਤੂੰ ਬਹਿ ਕੇ ਦਿਖਾ।
ਮੈਨੂੰ ਐ ਦੱਸੋ, ਤੈਨੂੰ ਗੱਡੀ ਚਲਾਉਣੀ ਆਉਂਦੀ ਆ?
ਮੈਨੂੰ ਤਾਂ ਆਉਂਦੀ ਨੀ, ਇੰਡੀਕਾ ਆਉਂਦੀ ਆ, ਮੈਨੂੰ ਆ ਨਹੀਂ ਆਉਂਦੀ।
ਤੈਨੂੰ ਆਉਂਦੀ ਆ ਵੀਰੇ?
ਨਾ ਆਉਂਦੀ ਨੀ, ਸ਼ੀਸ਼ੇ ਕਣੀ ਬੈਠਣਾ ਆਉਂਦਾ ਕੱਲਾ।
ਬੜਾ ਸਿਆਪਾ ਆ
ਬਾਈ ਬੜਾ ਅੱਛਾ ਪਰ ਟਾਈਮ ਇੱਥੇ ਭੋਗ ਵਾਲਾ ਕੰਮ ਦੱਸ ਯਾਰ।
ਛਾਪੇ ਵਾਲੀ ਗੱਲ ਕੀ ਹੈ ਯਾਰ? ਛਾਪੇ ਵਾਲੀ ਕੀ ਗੱਲ ਆ, ਦੱਸ ਮੈਨੂੰ।
ਤੇ ਹੋਰ
ਉਹੀ ਤਾਂ ਗੱਲ ਹੈ
ਹੈਂ,
ਹੁਣ ਉਹ ਕਹਿੰਦੀ ਮੈਂ ਬੈਠੂੰਗੀ
ਫਿਰ ਮੈਂ।
ਇਹਨੂੰ ਤੇਲ ਚੜਦਾ ਯਾਰ,
ਸੀ,
ਆਹੋ ਚਲੋ
ਚੜਦਾ ਫਿਰ ਇਹ ਤਾਂ ਬੈਠੂਗੀ, ਬੈਠੂਗੀ ਇਹ ਤਾਂ।
ਉਹ ਕਹਿੰਦੀ ਮੈਂ ਬੈਠੂ, ਉਹ ਕਹਿੰਦੀ ਮੈਂ ਬੈਠੂਗੀ।
ਤੂੰ ਵੀ ਬੋਲ ਪਾ ਕੁਛ, ਬੁੰਨ ਦਾ ਬਣਾ ਖੜਾ ਹੈਗਾ।
ਉਹ ਕੋਈ ਗੱਲ ਨਹੀਂ, ਆਪਣਾ ਭੋਗ ਤੇ ਜਾਣਾ ਆਪਾਂ ਭੋਗ ਤੇ, ਗੱਲ ਸੁਣ ਲਓ
ਆਏ ਕਿਵੇਂ ਬੋਲੂਗਾ ਇਹ?
ਤੇ ਫਿਰ ਭੋਗ ਤੇ ਜਾਣਾ ਤੇ ਸੀਸੇ ਵਾਲੇ ਪਾਸੇ ਨਹੀਂ ਬਹਿਣਾ।
ਤੁਸੀਂ। ਆਹੋ ਤੁਸੀਂ ਤਾਂ ਇੱਥੇ ਝੱਜੂ ਪਾ ਲਿਆ ਦੱਸ।
ਤੂੰ ਬੈਠ, ਤੂੰ ਬੈਠ।
ਹੈਂ
ਲਾਡੀ ਦਾ
ਨਾ ਜੀ ਸ਼ੀਸ਼ੇ
ਵਾਹ,
ਬੰਦਾ ਬੋਲਦਾ,
ਹਾਂ
ਆਪਾਂ
ਤੂੰ ਨਹੀਂ ਬੋਲ
ਉਹ
ਦੋਨੇ ਜਾਣੇ
ਸਕਦਾ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਬਾਹਰ ਨਹੀਂ ਬੋਲਦੇ ਹੁੰਦੇ।
ਆਹੋ ਆਹੋ, ਅਸੀਂ ਤਾਂ ਬੈਠਾਂਗੇ ਉਰੇ ਯਾਰ।
ਚਲੋ ਚਲੋ ਵਿੱਚ ਬੈਠੋ, ਚਲੋ
ਆ ਜਾ, ਆ ਜਾ, ਆ ਜਾ।
ਮੈਨੂੰ ਤਾਂ ਲੱਗਦਾ ਤੁਸੀਂ ਇੱਥੇ ਹੀ ਅਰਦਾਸ ਕਰਾ ਦੋਗੇ।
ਚਲੋ।
ਚਲੋ।
ਚੱਲ ਫਿਰ ਤੂੰ ਐ ਕਰ, ਸੀਸੇ ਵਾਲੇ ਪਾਸੇ ਬੈਠ, ਠੀਕ ਆ?
ਹਾਂ
ਤੇ ਫਿਰ ਮੇਰਾ ਮਾਸਟਰ ਤਾਂ ਮੂਹਰੇ ਬੈਠੂਗਾ। ਚੱਲ ਜੀ, ਮੂਹਰੇ ਬੈਠ।
ਆਏ ਕਿਵੇਂ ਬੈਠੂ? ਨਿਕਲੋ ਜੀ ਬਾਹਰ ਤੁਸੀਂ। ਆਏ ਕਿਵੇਂ ਬੈਠੂਗਾ?
ਕੀ ਹੋ ਗਿਆ?
ਆਏ ਕਿਵੇਂ ਬੈਠੂਗਾ ਇਹ?
ਹੈਂ,
ਨਾਲੇ ਤਾਂ ਤੂੰ ਸੀਸੇ ਵਾਲੇ ਪਾਸੇ ਬੈਠਨੀ ਆ, ਨਾਲੇ ਮੇਰੇ ਬੰਦੇ ਨੂੰ ਮੂਹਰੇ
ਨਾ ਹਾਂ
ਯਾਰ ਮੈਂ ਮੂਹਰੇ ਬੈਠੂੰਗਾ, ਮੈਂ ਮਾਸਟਰ ਆ ਯਾਰ,
ਨੀ ਬੈਠਣ।
ਆਏ
ਕਮਾਲ ਹੈ।
ਆਏ ਆਏ
ਤੂੰ ਕਿਵੇਂ ਮੂਹਰੇ ਬੈਠੇਗਾ?
ਹੋਰ ਕੀ ਨਹੀਂ,
ਬਾਵਾ ਤੇਰੇ, ਜੇ ਤੂੰ ਮਾਸਟਰਾਂ ਦਾ ਮੂਹਰੇ ਬੈਠੇਗਾ
ਫਿਰ ਅਗਲਾ ਤਾਂ ਮੁਲਾਜ਼ਮ ਲੱਗਿਆਗਾ।
ਕਿਹੜਾ ਮੁਲਾਜ਼ਮ ਲੱਗਿਆ?
ਤੇ ਮੈਂ ਮੁਲਾਜ਼ਮਾਂ ਤੋਂ ਲੈ,
ਆਹੋ ਲੈ ਮੁਲਾਜ਼ਮ ਹੋਵੇ ਥਾਂ
ਤੂੰ ਤਾਂ ਮੁਲਾਜ਼ਮ ਲੱਗਦਾ
ਮੈਂ ਵੀ ਤਾਂ ਮੁਲਾਜ਼ਮ
ਨਾ
ਹੈ, ਮੈਂ ਮੁਲਾਜ਼ਮ ਹੈਗਾ ਯਾਰ,
ਲੱਗਦਾ।
ਤੁਸੀਂ ਬੈਠੋ ਜੀ, ਐਂ ਕਾਹਤੋਂ
ਕਮਾਲ ਹੈ।
ਆਏ
ਹੋਰ
ਕਰਿਆ?
ਕਿਵੇਂ ਬੈਠੂਗਾ ਇਹ ਮੂਹਰੇ? ਤੂੰ ਮੇਰੀ ਗੱਲ ਸੁਣ, ਤੂੰ ਬਾਹਲੀ ਨੀ ਹਵਾਈ ਕਰੀ ਜਾਂਦੀ ਨੀ, ਤੂੰ ਜਾਲ ਤੋੜੀ ਜਾਏਂਗੀ, ਬੈਠ ਕੇ ਦਿਖਾ ਫਿਰ ਐਵੇਂ।
ਐਂ ਬੈਠ। ਹਾਂ, ਤੂੰ ਜਾਰੀ ਤੋੜੇਂਗੀ ਨੀ ਹੁਣ ਇੱਕ ਮੂਹਰੇ ਸੀਸੇ ਪਿੱਛੇ। ਹਾਂ, ਇੱਕ ਸੀਸੇ ਪਿੱਛੇ ਤੂੰ ਮੇਰੇ ਨਾਲ ਹੁਣ ਜਾਰੀ ਤੋੜੇਂਗੀ।
ਹਾਂ
ਭਰਜਾਈ
ਕਿਉਂ ਕੀ ਜਾਲੀ ਤੋੜੇਂਗੀ ਫਿਰ? ਨਹੀਂ ਬੈਠਣ ਦਿੰਦੀ ਮੈਂ ਸ਼ੀਸ਼ੇ।
ਹਾਂ
ਭਰਜਾਈ ਹਵਾ ਵਾਲੀ ਕਿਹੜੀ ਗੱਲ ਆ, ਮੈਂ ਮਾਸਟਰ ਦਾ ਮਾਸਟਰ ਹੀ ਰਹੂੰਗਾ ਮੈਂ।
ਹਾਂ ਮਾਸਟਰ ਹੋਵੇਗਾ ਆਪਦੇ ਘਰੇ ਹੋਵੇਗਾ ਭਾਈ, ਮੈਨੂੰ ਨੀ
ਤੂੰ
ਇਹ ਬੰਦਾ ਲੈ ਦੇਸੀ ਆ ਦੱਸ, ਇਹਨੂੰ ਤੁਸੀਂ ਮੂਹਰੇ ਬਿਠਾ ਦੋਗੇ
ਪਤਾ। ਆਹੋ ਲੈ
ਬਾ ਓਏ,
ਹੈਂ?
ਠੀਕ ਹੋਈ ਨੀ, ਪੰਜ ਵੀ ਪਾਸ ਹੈ ਨਾ ਜੇ ਤੂੰ।
ਲੈ ਹੋਰ ਕੀ ਨਹੀਂ
ਬਾ ਓਏ ਤੇਰੇ, ਬਾ ਓਏ,
ਹਾਂ
ਆਏ ਕਿਵੇਂ ਫਿਰ ਅੜ ਗਿਆ? ਮੇਰਾ ਬੰਦਾ ਤਾਂ ਮੁਲਾਜ਼ਮ, ਅਗਲਾ ਮੂਹਰੇ ਬੈਠੂਗਾ।
ਹੋਵੇ ਮੁਲਾਜ਼ਮ, ਹੋਵੇ ਆਪਣੀ ਥਾਂ ਹੋਵੇ ਮੁਲਾਜ਼ਮ, ਫਿਰ ਸ਼ੀਸ਼ੇ ਵਿੱਚ ਤਾਂ ਨਹੀਂ ਬੈਠ ਸਕਦਾ।
ਮੈਂ ਤਾਂ ਭਾਈ ਫੇਰ ਜਾਊਂਗਾ ਜੇ ਅਸੀਂ ਮੈਂ ਮੂਹਰੇ ਬੈਠੂ ਸ਼ੀਸ਼ੇ ਦੀ ਗੱਲ ਕੋਈ ਗੱਲ ਸੁਣ ਲਾ।
ਨਾ ਫਿਰ ਰਹਿਣ ਦੋ, ਫਿਰ ਰਹਿਣ ਦੋ ਬਸ।
ਅੱਜ ਤਾਂ ਫਿਰ ਜਾ, ਫਿਰ ਚੱਲ ਤੂੰ ਹੀ ਬਾਗ ਲੜ ਕੇ।
ਹਾਂ
ਚਲੋ ਜੀ, ਘਰੇ ਚੱਲਦੇ
ਤੂੰ ਵਗ ਜਾਂਦੇ
ਜਾ ਤੂੰ
ਆ।
ਫਿਰ, ਉਹ ਜਾਂਦੇ
ਜਾ ਜਾ ਤੁਸੀਂ ਜਾਓ।
ਹਾਂ, ਲੱਸੀ ਪੀਨੇ
ਅਸੀਂ ਵੀ। ਚਲੋ ਜੀ, ਚਲੋ ਜੀ।
ਚੱਲ ਫਿਰ ਅਸੀਂ ਨੀ ਜਾਂਦੇ ਓਏ।
ਆਹੋ।
ਓ ਹੈਲੋ, ਓ ਮੇਰੀ ਗੱਲ, ਓਏ ਮੂਰੇ ਬਹਿ ਜਾਓ।
ਹਾਂ।
ਬੜਾ ਪੰਗਾ ਪਿਆ ਯਾਰ, ਇੰਨੀ ਮਹਿੰਗੀ ਗੱਡੀ ਲਿਆਇਆ ਮੰਗ ਕੇ ਮੈਂ, ਫੇਰ ਨਹੀਂ ਗਈਆਂ। ਚੱਲ ਫਿਰ ਇੱਥੇ ਹੀ ਮੱਥਾ ਟੇਕ ਲੈਨੇ ਆ, ਜਾਂਦਾ ਮੈਂ ਵੀ ਨਹੀਂ।